ਹਰੀ ਸਿੰਘ ਨਲੂਆ ਦਾ ਨਾਮ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਹੈ, ਜਿਸ ਨੇ ਖਾਲਸਾ ਰਾਜ ਨੂੰ ਅਫਗਾਨਿਸਤਾਨ ਤੱਕ ਫੈਲਾ ਦਿੱਤਾ ਸੀ, ਜਿਸ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਰਾਜ ਇੱਕ ਇੰਚ ਵੀ ਅੱਗੇ ਨਹੀਂ ਵੱਧ ਸਕਿਆ। ਹਰੀ ਸਿੰਘ ਨਲੂਆ ਬਾਰੇ 10 ਅਜਿਹੀਆਂ ਜਾਣਕਾਰੀਆਂ ਦੱਸਾਂਗੇ ਜੋ ਤੁਸੀਂ ਪਹਿਲਾਂ ਕਦੇ ਨਹੀਂ ਸੁਣੀਆਂ ਹੋਣਗੀਆਂ, ਸੋ ਵੀਡੀਓ ਅਖੀਰ ਤੱਕ ਦੇਖਿਓ। ਹਰੀ ਸਿੰਘ ਨਲੂਆ ਦਾ ਜਨਮ ਗੁੱਜਰਾਂਵਾਲਾ ਵਿੱਚ ਹੋਇਆ ਸੀ। ਬਹਾਦਰੀ ਇਹਨਾਂ ਦੇ ਖੂਨ ਵਿੱਚ ਹੀ ਸੀ। ਇਹਨਾਂ ਦੇ ਦਾਦਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਇਹਨਾਂ ਦੇ ਦਾਦਾ maharaja Ranjit Singh ਜੀ ਦੇ ਦਾਦੇ ਚੜ੍ਹਤ ਸਿੰਘ ਨਾਲ ਖਾਲਸਾ ਫੌਜ ਵਿੱਚ ਸਨ ਤੇ ਇਸੇ ਤਰ੍ਹਾਂ ਪਿਤਾ ਗੁਰਦਿਆਲ ਸਿੰਘ maharaja Ranjit Singh ਦੇ ਪਿਤਾ ਮਹਾਂ ਸਿੰਘ ਨਾਲ ਫੌਜ ਵਿੱਚ ਸਨ। 7 ਸਾਲ ਵਿੱਚ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ। ਫਿਰ ਮਾਤਾ ਜੀ ਧਰਮ ਕੌਰ ਇਹਨਾਂ ਨੂੰ ਨਾਨਕੇ ਪਿੰਡ ਲੈ ਜਾਂਦੇ ਹਨ, ਜਿੱਥੇ ਇਹ ਸ਼ਸਤਰ ਵਿੱਦਿਆ, ਘੋੜਸਵਾਰੀ, ਤਲਵਾਰਬਾਜ਼ੀ ਦੀ ਸਿਖਲਾਈ ਲੈਂਦੇ ਹਨ। maharaja Ranjit Singh ਆਪਣੇ ਰਾਜ ਵਿੱਚ ਹਰ ਸਾਲ ਬਸੰਤ ਪੰਚਮੀ ਦੇ ਸਮੇਂ ਇੱਕ ਮੇਲਾ ਲਗਾਉਂਦੇ ਸਨ, ਜਿਸ ਨੂੰ ਬਸੰਤੀ ਦਰਬਾਰ ਕਿਹਾ ਜਾਂਦਾ ਸੀ, ਜਿੱਥੇ ਮਹਾਨ ਯੋਧੇ ਸੂਰਵੀਰ ਆਪਣੇ ਸਰੀਰਕ ਬਲ ਅਤੇ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਂਦੇ ਸਨ। 14 ਸਾਲ ਦੀ ਉਮਰ ਵਿੱਚ ਹਰੀ ਸਿੰਘ ਨਲੂਆ ਆਪਣੇ ਮਾਮੇ ਨਾਲ ਮਹਾਰਾਜਾ ਦੇ ਦਰਬਾਰ ਆਉਂਦੇ ਹਨ ਅਤੇ ਅਜਿਹੀ ਤਲਵਾਰਬਾਜ਼ੀ ਦਾ ਪ੍ਰਦਰਸ਼ਨ ਕਰਦੇ ਹਨ ਕਿ ਸਭ ਹੈਰਾਨ ਹੋ ਜਾਂਦੇ ਹਨ। maharaja Ranjit Singh ਵੀ ਪੁੱਛਦੇ ਹਨ ਕਿ ਇਹ ਨੌਜਵਾਨ ਕੌਣ ਹੈ, ਤਾਂ ਦੱਸਿਆ ਜਾਂਦਾ ਹੈ ਕਿ ਇਹ ਭਾਈ ਗੁਰਦਿਆਲ ਸਿੰਘ ਜੀ ਦੇ ਪੁੱਤਰ ਹਨ। ਤਾਂ maharaja Ranjit Singh ਖੁਸ਼ ਹੋ ਕੇ ਆਪਣੇ ਗਲੇ ਦਾ ਕੈਂਠਾ ਉਹਨਾਂ ਨੂੰ ਦਿੰਦੇ ਹਨ ਤੇ ਆਪਣੀ ਸੈਨਾ ਵਿੱਚ ਭਰਤੀ ਕਰਦੇ ਹਨ। maharaja Ranjit Singh ਹਰੀ ਸਿੰਘ ਨਲੂਆ ਦੀ ਤਲਵਾਰਬਾਜ਼ੀ ਤੋਂ ਇੰਨੇ ਖੁਸ਼ ਸਨ ਕਿ ਇਹਨਾਂ ਨੂੰ ਆਪਣਾ ਪਰਸਨਲ ਬਾਡੀਗਾਰਡ ਰੱਖ ਲਿਆ। ਕਹਿੰਦੇ ਹਨ ਕਿ maharaja Ranjit Singh ਆਪਣੇ ਕੁਝ ਸਿਪਾਹੀਆਂ ਨਾਲ ਸ਼ਿਕਾਰ ਖੇਡਣ ਲਈ ਜੰਗਲ ਵਿੱਚ ਜਾਂਦੇ ਹਨ। ਇਹਨਾਂ ਦੇ ਨਾਲ ਹਰੀ ਸਿੰਘ ਨਲੂਆ ਜੀ ਵੀ ਹੁੰਦੇ ਹਨ। ਜੰਗਲ ਵਿੱਚ ਇਹਨਾਂ ਦਾ ਸਾਹਮਣਾ ਇੱਕ ਆਦਮਖੋਰ ਸ਼ੇਰ ਨਾਲ ਹੋ ਜਾਂਦਾ ਹੈ। ਮਹਾਰਾਜ ਸਭ ਤੋਂ ਅੱਗੇ ਹੋਣ ਕਰਕੇ ਸ਼ੇਰ ਉਹਨਾਂ ਤੇ ਹਮਲਾ ਕਰਨ ਹੀ ਲੱਗਦਾ ਹੈ ਕਿ ਹਰੀ ਸਿੰਘ ਨਲੂਆ ਜੀ ਇੱਕਦਮ ਘੋੜੇ ਤੋਂ ਛਾਲ ਮਾਰ ਕੇ ਸ਼ੇਰ ਦੇ ਜਬੜੇ ਫੜ ਲੈਂਦੇ ਹਨ। ਦੱਸ ਦਈਏ ਕਿ ਸ਼ੇਰ ਦੇ ਜਬਾੜੇ ਵਿੱਚ ਬੰਦੇ ਨਾਲੋਂ 10 ਗੁਣਾ ਜ਼ਿਆਦਾ ਪਾਵਰ ਹੁੰਦੀ ਹੈ। ਜਿੱਥੇ ਮਨੁੱਖ ਦੀ ਬਾਈਟ 150 PSI ਹੁੰਦੀ ਹੈ, ਉੱਥੇ ਹੀ ਸ਼ੇਰ ਦੀ 1000 PSI ਬਰਾਬਰ ਹੁੰਦੀ ਹੈ। ਕਹਿੰਦੇ ਹਨ ਕਿ ਹਰੀ ਸਿੰਘ ਨਲੂਆ ਨੇ ਸ਼ੇਰ ਦੇ ਜਬਾੜੇ ਨੂੰ ਮਿੰਟਾਂ ਵਿੱਚ ਹੀ ਪਾੜ ਕੇ ਰੱਖ ਦਿੱਤਾ ਸੀ। ਅੱਧ ਮਰਿਆ ਸ਼ੇਰ ਜਦੋਂ ਦੁਬਾਰਾ ਹਮਲਾ ਕਰਨ ਲੱਗਦਾ ਤਾਂ ਹਰੀ ਸਿੰਘ ਨਲੂਆ ਉਸ ਨੂੰ ਮਾਰ ਦਿੰਦੇ ਹਨ। ਉਸ ਸਮੇਂ ਤੋਂ ਹੀ ਇਹਨਾਂ ਦੇ ਨਾਮ ਨਾਲ ਨਲੂਆ ਲੱਗ ਗਿਆ। ਪੁਰਾਣੇ ਸਮਿਆਂ ਵਿੱਚ ਇੱਕ ਰਾਜਾ ਹੋਇਆ ਹੈ, ਜੋ ਸ਼ੇਰ ਦੇ ਸਾਹਮਣੇ ਬੇਖੌਫ ਹੋ ਕੇ ਖੜ੍ਹ ਜਾਂਦਾ ਸੀ। ਉਸ ਦੇ ਨਾਮ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਨਲੂਆ ਸ਼ਬਦ ਇਹਨਾਂ ਦੇ ਨਾਮ ਨਾਲ ਲਗਾਉਂਦੇ ਹਨ। maharaja Ranjit Singh ji ਕਹਿੰਦੇ ਹਨ ਕਿ ਰਾਜਾ ਨਲ ਤਾਂ ਕਦੇ ਨਹੀਂ ਦੇਖਿਆ, ਸਾਡੇ ਲਈ ਤਾਂ ਤੂੰ ਹੀ ਰਾਜਾ ਨਲ ਹੈ।
ਹਰੀ ਸਿੰਘ ਨਲੂਆ ਦੀ ਬਹਾਦਰੀ ਤੋਂ ਖੁਸ਼ ਹੋ ਕੇ maharaja Ranjit Singh ਜੀ ਇਹਨਾਂ ਨੂੰ ਸ਼ੇਰ ਰੈਜੀਮੈਂਟ ਦਾ ਕਮਾਂਡਰ ਬਣਾ ਦਿੰਦੇ ਹਨ, ਜਿਸ ਸਮੇਂ ਰੈਜੀਮੈਂਟ ਵਿੱਚ 700 ਸਿਪਾਹੀ ਸਨ। ਇੱਥੋਂ ਹੀ ਇਹਨਾਂ ਦੀ ਜ਼ਿੰਦਗੀ ਵਿੱਚ ਜੰਗਾਂ ਦੀ ਸ਼ੁਰੂਆਤ ਹੁੰਦੀ ਹੈ। ਇਸ ਸਮੇਂ ਇਹਨਾਂ ਦੀ ਉਮਰ 16 ਸਾਲ ਸੀ। 16 ਸਾਲ ਦੀ ਉਮਰ ਵਿੱਚ ਹੀ ਹਰੀ ਸਿੰਘ ਨਲੂਆ ਨੇ ਕਸੂਰ ਨੂੰ ਜਿੱਤਿਆ ਸੀ। ਇਸ ਤੋਂ ਬਾਅਦ ਉਹ ਪਿੱਛੇ ਮੁੜ ਕੇ ਨਹੀਂ ਦੇਖਦੇ ਅਤੇ ਕਸੂਰ ਤੋਂ ਬਾਅਦ ਕਸ਼ਮੀਰ, ਪੇਸ਼ਾਵਰ, ਜਮਦੌਰ ਤੋਂ ਇਲਾਵਾ ਇਹਨਾਂ ਦੇ ਨਾਲ ਲੱਗਦੇ ਬਹੁਤ ਸਾਰੇ ਇਲਾਕਿਆਂ ਨੂੰ ਵੀ ਜਿੱਤ ਲੈਂਦੇ ਹਨ। ਸਿਰਫ ਅਫਗਾਨੀਆਂ ਦੇ ਖਿਲਾਫ ਹੀ ਹਰੀ ਸਿੰਘ ਨਲੂਆ ਜੀ ਨੇ 20 ਜੰਗਾਂ ਲੜੀਆਂ ਸਨ ਅਤੇ ਸਾਰੀਆਂ ਜੰਗਾਂ ਵਿੱਚ ਅਫਗਾਨੀਆਂ ਨੂੰ ਬੁਰੇ ਤਰੀਕੇ ਨਾਲ ਹਰਾਇਆ ਸੀ। ਹਰੀ ਸਿੰਘ ਨਲੂਆ ਲਗਭਗ 2 ਸਾਲ ਕਸ਼ਮੀਰ ਦੇ ਗਵਰਨਰ ਵੀ ਰਹੇ। ਇਹਨਾਂ ਦੇ ਰਾਜ ਪ੍ਰਬੰਧ ਦੌਰਾਨ ਕਸ਼ਮੀਰ ਨੇ ਬਹੁਤ ਤਰੱਕੀ ਕੀਤੀ ਸੀ। ਮੁਗਲਾਂ ਦੇ ਜਿਨ੍ਹਾਂ ਨੇ ਧਰਮ ਪਰਿਵਰਤਨ ਕਰਵਾਏ ਸੀ, ਉਹਨਾਂ ਨੂੰ ਆਜ਼ਾਦੀ ਦਿੱਤੀ ਅਤੇ ਕਿਹਾ, ਜੇਕਰ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਧਰਮ ਵਿੱਚ ਵਾਪਸ ਆ ਸਕਦੇ ਹੋ। ਕਹਿੰਦੇ ਹਨ ਕਿ ਉਸ ਸਮੇਂ 40,000 ਕਸ਼ਮੀਰੀ ਪੰਡਤਾਂ ਨੇ ਆਪਣਾ ਧਰਮ ਵਾਪਸ ਅਪਣਾਇਆ ਸੀ। ਇਸ ਕਰਕੇ ਇੱਥੋਂ ਦੇ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਅਤੇ ਪਿਆਰ ਕਰਦੇ ਸੀ। ਇਸ ਤੋਂ ਬਾਅਦ ਉਹ ਸਿੱਖ ਰਾਜ ਲਈ ਸਭ ਤੋਂ ਅਹਿਮ ਇਲਾਕੇ ਜਮਰੌਕ ਵੱਲ ਤੁਰਦੇ ਹਨ, ਜਿਸ ਵਿੱਚ ਇੱਕ ਇਲਾਕਾ ਆਉਂਦਾ ਹੈ ਦਰਾ ਖੈਬਰ, ਜਿਹੜਾ ਅਫਗਾਨੀਆਂ ਵੱਲੋਂ ਭਾਰਤ ਵਿੱਚ ਦਾਖਲ ਹੋਣ ਲਈ ਇੱਕੋ ਇੱਕ ਰਸਤਾ ਸੀ। ਇਸ ਰਸਤੇ ਅਫਗਾਨੀਆਂ ਵੱਲੋਂ ਭਾਰਤ ਆ ਕੇ ਕਈ ਵਾਰ ਭਾਰਤ ਨੂੰ ਲੁੱਟਿਆ ਜਾਂਦਾ ਸੀ। ਇਸ ਲਈ ਇਸ ਨੂੰ ਉਸ ਸਮੇਂ ਤੱਕ ਕੋਈ ਵੀ ਜਿੱਤ ਨਹੀਂ ਸਕਿਆ ਸੀ। ਇਸ ਨੂੰ ਸਿਰਫ ਹਰੀ ਸਿੰਘ ਨਲੂਆ ਜੀ ਨੇ ਜਿੱਤਿਆ ਅਤੇ ਇੱਥੇ ਇੱਕ ਕਿਲ੍ਹਾ ਬਣਾਇਆ। ਉਸ ਤੋਂ ਬਾਅਦ ਇਸ ਰਸਤੇ ਰਾਹੀਂ ਭਾਰਤ ਉੱਤੇ ਕਦੇ ਹਮਲਾ ਨਹੀਂ ਹੋਇਆ। ਇਸ ਨੂੰ ਅੰਗਰੇਜ਼ ਗੇਟਵੇ ਆਫ ਇੰਡੀਆ ਕਹਿੰਦੇ ਸੀ। ਅੱਜ ਕੱਲ੍ਹ ਤੁਸੀਂ ਅਫਗਾਨੀ ਕੁੜਤੇ ਸਲਵਾਰਾਂ ਦਾ ਬਹੁਤ ਟਰੈਂਡ ਦੇਖਦੇ ਹੋਵੋਗੇ, ਪਰੰਤੂ ਹਰੀ ਸਿੰਘ ਨਲੂਆ ਜੀ ਸਮੇਂ ਇਹ ਸਲਵਾਰਾਂ ਹਰੀ ਸਿੰਘ ਨਲੂਏ ਦੇ ਡਰ ਤੋਂ ਪਾਉਂਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਨਲੂਆ ਜੀ ਔਰਤਾਂ, ਬੱਚਿਆਂ ਤੇ ਬੁੱਢਿਆਂ ਨੂੰ ਕੁਝ ਨਹੀਂ ਕਹਿੰਦੇ। ਅਫਗਾਨਾਂ ਦਾ ਉਸ ਸਮੇਂ ਬਹੁਤ ਬਹਾਦਰ ਪਠਾਨ ਸੀ ਗੁਲਫਾਮ, ਜਿਸ ਦੇ ਉਸ ਸਮੇਂ ਬਹੁਤ ਚਰਚੇ ਸੀ। ਇੱਕ ਦਿਨ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਚੱਲ ਆਪਾਂ ਨੂੰ ਘਰ ਛੱਡ ਕੇ ਕਿਤੇ ਦੂਰ ਜਾਣਾ ਪਵੇਗਾ, ਕਿਉਂਕਿ ਹਰੀ ਸਿੰਘ ਨਲੂਆ ਅੱਗੇ ਨੂੰ ਉਹਨਾਂ ਦੇ ਸ਼ਹਿਰ ਵੱਲ ਵਧਦਾ ਆ ਰਿਹਾ ਹੈ। ਉਸ ਦੀ ਘਰਵਾਲੀ ਕਹਿੰਦੀ ਹੈ, ਤੂੰ ਤਾਂ ਬੜਾ ਬਹਾਦਰ ਤੇ ਮਹਾਨ ਹੈ, ਤੂੰ ਕਿਉਂ ਉਸ ਤੋਂ ਡਰ ਰਿਹਾ ਹੈ? ਤਾਂ ਗੁਲਫਾਮ ਜਵਾਬ ਦਿੰਦਾ ਕਿ ਪੂਰੀ ਦੁਨੀਆ ਦਾ ਮੈਂ ਮੁਕਾਬਲਾ ਕਰ ਸਕਦਾ, ਪਰ ਹਰੀ ਸਿੰਘ ਨਲੂਆ ਦਾ ਨਹੀਂ। ਫਿਰ ਉਸ ਦੀ ਪਤਨੀ ਕਹਿੰਦੀ ਹੈ, ਦੇਖਾਂ ਤਾਂ ਸਹੀ ਐਡਾ ਕਿਹੜਾ ਜਰਨੈਲ ਹੈ ਜਿਸ ਨੇ ਮੇਰੇ ਐਡੇ ਵੱਡੇ ਬਹਾਦਰ ਸੂਰਬੀਰ ਪਤੀ ਨੂੰ ਡਰਾ ਦਿੱਤਾ। ਗੁਲਫਾਮ ਦੀ ਪਤਨੀ ਦਾ ਨਾਂ ਬਾਨੋ ਸੀ। ਫਿਰ ਬਾਨੋ ਹਰੀ ਸਿੰਘ ਨਲੂਆ ਨੂੰ ਮਿਲਣ ਲਈ ਜਾਂਦੀ ਹੈ, ਤਾਂ ਜੋ ਕਿਸੇ ਤਰੀਕੇ ਹਰੀ ਸਿੰਘ ਨਲੂਆ ਜੀ ਨੂੰ ਬਦਨਾਮ ਕੀਤਾ ਜਾ ਸਕੇ। ਹਰੀ ਸਿੰਘ ਨਲੂਆ ਜੀ ਕੋਲ ਪਹੁੰਚ ਕੇ ਕਹਿੰਦੀ ਹੈ ਕਿ ਮੈਂ ਸੁਣਿਆ ਤੁਸੀਂ ਦੁਨੀਆ ਦੇ ਮਹਾਨ ਜਰਨੈਲ ਹੋ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਸ ਸਮੇਂ ਹਰੀ ਸਿੰਘ ਨਲੂਆ ਜੀ ਦੀ ਉਮਰ 42 ਸਾਲ ਸੀ ਅਤੇ ਬਾਨੋ ਦੀ ਉਮਰ 20 ਸਾਲ।
ਹਰੀ ਸਿੰਘ ਨਲੂਆ ਜੀ ਕਹਿੰਦੇ ਹਨ, ਮੈਂ ਇਹ ਨਹੀਂ ਕਰ ਸਕਦਾ, ਮੈਂ ਵਿਆਹਿਆ ਹੋਇਆ ਹਾਂ। ਫਿਰ ਬਾਨੋ ਕਹਿੰਦੀ ਹੈ, ਮੈਨੂੰ ਤੁਹਾਡੇ ਵਿਆਹ ਤੋਂ ਕੋਈ ਪਰੇਸ਼ਾਨੀ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਸਿਰਫ ਇੱਕ ਪੁੱਤਰ ਚਾਹੀਦਾ ਹੈ। ਹਰੀ ਸਿੰਘ ਨਲੂਆ ਜੀ ਗੁੱਸੇ ਵਿੱਚ ਉਸ ਨੂੰ ਵਾਪਸ ਭੇਜ ਦਿੰਦੇ ਹਨ। ਜਾਂਦੀ ਜਾਂਦੀ ਬਾਨੋ ਕਹਿੰਦੀ ਹੈ, ਮੈਂ ਤਾਂ ਸੁਣਿਆ ਸੀ ਸਿੱਖ ਰਾਜ ਵਿੱਚ ਕੋਈ ਖਾਲੀ ਹੱਥ ਨਹੀਂ ਜਾਂਦਾ। ਇਹ ਗੱਲ ਹਰੀ ਸਿੰਘ ਨਲੂਆ ਜੀ ਨੂੰ ਬਹੁਤ ਚੁੱਭਦੀ ਹੈ। ਫਿਰ ਹਰੀ ਸਿੰਘ ਨਲੂਆ ਜੀ ਦੇ ਮਨ ਵਿੱਚ ਆਉਂਦਾ ਹੈ ਕਿ ਉਸ ਨੂੰ ਖਾਲੀ ਹੱਥ ਨਹੀਂ ਸੀ ਭੇਜਣਾ ਚਾਹੀਦਾ। ਉਹ ਆਪਣੇ ਸਿਪਾਹੀਆਂ ਨੂੰ ਉਸ ਨੂੰ ਬੁਲਾਉਣ ਲਈ ਪਿੱਛੇ ਭੇਜਦੇ ਹਨ। ਉਹ ਵਾਪਸ ਆਉਂਦੀ ਹੈ ਤਾਂ ਹਰੀ ਸਿੰਘ ਨਲੂਆ ਜੀ ਕਹਿੰਦੇ ਹਨ, ਮੈਂ ਤੈਨੂੰ ਪੁੱਤਰ ਤਾਂ ਨਹੀਂ ਦੇ ਸਕਦਾ, ਪਰ ਤੁਸੀਂ ਮੈਨੂੰ ਆਪਣਾ ਪੁੱਤਰ ਸਮਝ ਲਓ। ਅੱਜ ਤੋਂ ਮੈਂ ਤੁਹਾਨੂੰ ਆਪਣੀ ਮਾਂ ਮੰਨਾਂਗਾ। ਯਾਦ ਰੱਖੋ, ਉਸ ਸਮੇਂ ਨਲੂਆ ਜੀ ਦੀ ਉਮਰ 42 ਸਾਲ ਸੀ ਅਤੇ ਬਾਨੋ ਦੀ ਉਮਰ 20 ਸਾਲ। ਇਸ ਤੋਂ ਉਹਨਾਂ ਦੇ ਸੱਚੇ ਅਤੇ ਸਾਫ਼ ਕਿਰਦਾਰ ਦਾ ਪਤਾ ਲੱਗਦਾ ਹੈ। ਇਸ ਗੱਲ ਤੋਂ ਪਠਾਣ ਔਰਤ ਇੰਨੀ ਪ੍ਰਭਾਵਿਤ ਹੋਈ ਕਿ ਉਸਨੇ ਸਿੱਖ ਧਰਮ ਅਪਣਾ ਲਿਆ ਸੀ, ਜਿਸ ਨੂੰ ਬੀਬੀ ਬਾਨੋ ਦੇ ਨਾਮ ਨਾਲ ਇਤਿਹਾਸਕਾਰ ਲਿਖਦੇ ਹਨ। ਹਰੀ ਸਿੰਘ ਨਲੂਆ ਜੀ ਜਦੋਂ ਜੰਗ ਜਿੱਤ ਕੇ maharaja Ranjit Singh ਕੋਲ ਆਉਂਦੇ ਸਨ ਤਾਂ maharaja Ranjit Singh ji ਖੁਸ਼ ਹੋ ਕੇ ਜਗੀਰਾਂ ਭੇਟ ਕਰਦੇ ਸਨ। ਹਰੀ ਸਿੰਘ ਨਲੂਆ ਨੂੰ ਬਹੁਤ ਸਾਰੀ ਮਾਇਆ ਦਿੱਤੀ ਜਾਂਦੀ ਸੀ। ਹਰੀ ਸਿੰਘ ਨਲੂਆ ਜੀ ਨੂੰ ਜੋ ਭੇਟਾ ਮਿਲਦੀ ਸੀ, ਥੋੜ੍ਹੀ ਜਿਹੀ ਆਪਣੇ ਕੋਲ ਰੱਖਦੇ, ਬਾਕੀ ਗੁਰਧਾਮਾਂ ਦੀ ਸੇਵਾ 'ਤੇ ਲਗਾ ਦਿੰਦੇ। ਅਕਾਲ ਤਖਤ ਸਾਹਿਬ ਦੇ ਗੁੰਬਦ 'ਤੇ ਸੋਨੇ ਦੀ ਸੇਵਾ, ਪੰਜਾ ਸਾਹਿਬ, ਤਰਨ ਤਾਰਨ ਤੇ ਹੋਰ ਬਹੁਤ ਸਾਰੇ ਗੁਰਧਾਮਾਂ ਦੀ ਸੇਵਾ ਹਰੀ ਸਿੰਘ ਨਲੂਆ ਜੀ ਨੇ ਕਰਵਾਈ ਸੀ। ਬਾਕੀ ਜੋ ਪੈਸੇ ਉਹਨਾਂ ਕੋਲ ਬਚ ਜਾਂਦੇ, ਉਹ ਆਪਣੀ ਫੌਜ 'ਤੇ ਖਰਚ ਕਰ ਦਿੰਦੇ। ਕਹਿੰਦੇ ਹਨ, maharaja Ranjit Singh ji ਦੇ ਰਾਜ 'ਚ ਜਿਹੜੀ ਫੌਜ ਹਰੀ ਸਿੰਘ ਨਲੂਆ ਦੇ ਅੰਡਰ ਆਉਂਦੀ ਸੀ, ਉਹ ਸਭ ਤੋਂ ਤਾਕਤਵਰ ਸੀ। ਜਿਸ ਸਮੇਂ ਨਲੂਆ ਜੀ ਕਸ਼ਮੀਰ ਦੇ ਗਵਰਨਰ ਸੀ, ਉਸ ਸਮੇਂ maharaja Ranjit Singh ji ਨੇ ਇਹਨਾਂ ਨੂੰ ਆਪਣੇ ਨਾਂ ਦਾ ਸਿੱਕਾ ਚਲਾਉਣ ਲਈ ਕਿਹਾ। maharaja Ranjit Singh ji ਦੇ ਸਿੱਖ ਰਾਜ ਦੌਰਾਨ ਉਹਨਾਂ ਦੇ ਪੋਤੇ ਨੌ ਨਿਹਾਲ ਤੋਂ ਇਲਾਵਾ ਸਿਰਫ ਹਰੀ ਸਿੰਘ ਨਲੂਆ ਜੀ ਹੀ ਸੀ ਜਿਨ੍ਹਾਂ ਦੇ ਨਾਮ ਦੇ ਸਿੱਕੇ ਚੱਲਦੇ ਸੀ। ਇਹ ਹੱਕ ਸਿਰਫ ਹਰੀ ਸਿੰਘ ਨਲੂਆ ਨੂੰ ਹੀ ਦਿੱਤਾ ਗਿਆ ਸੀ। ਹਰੀ ਸਿੰਘ ਨਲੂਆ ਜੀ ਨੇ ਫਿਰ ਜੋ ਸਿੱਕਾ ਚਲਾਇਆ ਸੀ, ਉਸ ਦੇ ਇੱਕ ਪਾਸੇ ਲਿਖਿਆ ਸੀ ਅਕਾਲ ਸਹਾਇ ਅਤੇ ਦੂਸਰੇ ਪਾਸੇ ਹਰੀ ਲਿਖਿਆ ਸੀ। ਫਿਰ ਮੁਜ਼ੱਫਰਾਬਾਦ ਵਿੱਚ ਇਹਨਾਂ ਨੇ ਆਪਣੇ ਨਾਮ ਦਾ ਸ਼ਹਿਰ ਵੀ ਵਸਾਇਆ ਸੀ, ਜਿਸ ਦਾ ਨਾਮ ਹਰੀ ਸਿੰਘਪੁਰਾ ਰੱਖਿਆ ਗਿਆ ਸੀ। ਹੁਣ ਇਸ ਨੂੰ ਤਰੰਟ ਸਿੰਘਪੁਰਾ ਕਹਿੰਦੇ ਹਨ। ਤਰੰਟ ਦਾ ਮਤਲਬ ਹੁੰਦਾ ਹੈ ਅਸਮਾਨੀ ਬਿਜਲੀ। ਦੁਸ਼ਮਣਾਂ ਵਿੱਚ ਹਰੀ ਸਿੰਘ ਦਾ ਇੰਨਾ ਖੌਫ ਸੀ ਕਿ ਉਹ ਇਹਨਾਂ ਨੂੰ ਬਿਜਲੀ ਤੱਕ ਕਹਿੰਦੇ ਸੀ। ਹਰੀ ਸਿੰਘ ਨਲੂਆ ਦੀ ਸ਼ਹਾਦਤ ਤੋਂ 40 ਸਾਲ ਬਾਅਦ ਇੱਕ ਫਰਾਂਸ ਦਾ ਰਾਈਟਰ ਆਉਂਦਾ ਹੈ। ਉਹ ਆਪਣੀਆਂ ਖੋਜਾਂ ਕਰਦਾ ਹੋਇਆ ਇੱਥੇ ਪਹੁੰਚਦਾ ਹੈ ਤਾਂ ਉਹ ਆਪਣੀ ਇੱਕ ਕਿਤਾਬ ਵਿੱਚ ਲਿਖਦਾ ਹੈ, ਜਦੋਂ ਅਫਗਾਨਾਂ ਦਾ ਕੋਈ ਬੱਚਾ ਰੋਂਦਾ ਸੀ ਤਾਂ ਉਸ ਬੱਚੇ ਦੀ ਮਾਂ ਕਹਿੰਦੀ ਸੀ, ਚੁੱਪ ਸਾ, ਹਰੀਆ ਅਗਲੇ, ਜਿਸ ਦਾ ਮਤਲਬ ਹੈ ਚੁੱਪ ਕਰ ਜਾ, ਹਰੀ ਸਿੰਘ ਨਲੂਆ ਆ ਜਾਵੇਗਾ। ਇਹ ਸ਼ਹਾਦਤ ਤੋਂ 40 ਸਾਲ ਬਾਅਦ ਕਿਤਾਬ ਵਿੱਚ ਲਿਖਿਆ ਗਿਆ ਸੀ। 1892 ਵਿੱਚ ਇੱਕ ਅਖਬਾਰ ਛਪਦਾ ਸੀ ਨਾਰਡ, ਜਿਸ ਦਾ ਐਡੀਟਰ ਸੀ। ਉਸਨੇ ਸਰਵੇ ਕੀਤਾ ਕਿ ਦੁਨੀਆ ਦੇ ਮਹਾਨ ਯੋਧੇ ਕਿਹੜੇ ਹੋਏ ਹਨ। ਇਸ ਸੂਚੀ ਵਿੱਚ ਚੋਟੀ ਦੇ ਯੋਧੇ ਸ਼ਾਮਿਲ ਕੀਤੇ ਗਏ, ਜਿਵੇਂ changej khan, napolean, sikander ਆਦਿ। ਦੁਨੀਆ ਦੇ ਇਹਨਾਂ ਯੋਧਿਆਂ ਵਿੱਚ ਉਸਨੇ ਹਰੀ ਸਿੰਘ ਨਲੂਆ ਜੀ ਨੂੰ ਸਭ ਤੋਂ ਉੱਪਰ ਰੱਖਿਆ ਸੀ। ਉਸਨੇ ਛਾਪਿਆ ਕਿ ਦੁਨੀਆ ਦਾ ਮਹਾਨ ਜਰਨੈਲ ਹਰੀ ਸਿੰਘ ਨਲੂਆ ਹੈ, ਕਿਉਂਕਿ ਜਿੱਥੇ ਪਹੁੰਚ ਕੇ ਸਾਰੇ ਚੋਟੀ ਦੇ ਯੋਧੇ ਹਾਰ ਗਏ, ਉਹਨਾਂ ਦਰਾਂ ਖੈਬਰ ਨੂੰ ਵੀ ਹਰੀ ਸਿੰਘ ਨਲੂਆ ਨੇ ਜਿੱਤ ਕੇ ਵਿਖਾਇਆ ਸੀ। maharaja Ranjit Singh ਦੇ ਪੋਤੇ ਨੌ ਨਿਹਾਲ ਦੇ ਵਿਆਹ ਸਮੇਂ ਅੰਗਰੇਜ਼ ਅਫਸਰਾਂ ਨੂੰ ਵੀ ਬੁਲਾਇਆ ਜਾਂਦਾ ਹੈ, ਜਿਸ ਕਾਰਨ ਸਾਰੇ ਸਿੱਖ ਜਰਨੈਲ ਫੌਜਾਂ ਨੂੰ ਲਾਹੌਰ ਵਿੱਚ ਬੁਲਾ ਲਿਆ ਜਾਂਦਾ ਹੈ, ਤਾਂ ਜੋ ਅੰਗਰੇਜ਼ਾਂ ਨੂੰ ਸਿੱਖ ਰਾਜ ਦੀ ਤਾਕਤ ਦਿਖਾਈ ਜਾ ਸਕੇ। ਜਮਰੌਦ ਦੇ ਕਿਲ੍ਹੇ ਤੋਂ ਵੀ ਸਾਰੀ ਸੈਨਾ ਨੂੰ ਬੁਲਾ ਲਿਆ ਜਾਂਦਾ ਹੈ। ਸਿਰਫ 700 ਸੈਨਿਕ ਹੀ ਉੱਥੇ ਰਹਿਣ ਦਿੱਤੇ ਜਾਂਦੇ ਹਨ। ਹਰੀ ਸਿੰਘ ਨਲੂਆ ਉਸ ਸਮੇਂ ਬਿਮਾਰੀ ਕਾਰਨ ਪੇਸ਼ਾਵਰ ਵਿੱਚ ਸੀ। ਜਮਰੌਦ ਦੇ ਕਿਲ੍ਹੇ ਦੀ ਜ਼ਿੰਮੇਵਾਰੀ ਮਹਾਂ ਸਿੰਘ ਨੂੰ ਦਿੱਤੀ ਜਾਂਦੀ ਹੈ। ਸੈਨਿਕਾਂ ਦੀ ਘੱਟ ਗਿਣਤੀ ਦਾ ਜਦੋਂ ਮੁਹੰਮਦ ਖਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਪੰਜ ਪੁੱਤਰਾਂ ਨੂੰ 30,000 ਸੈਨਾ ਦੇ ਕੇ ਜਮਰੌਦ ਵੱਲ ਭੇਜ ਦਿੰਦਾ ਹੈ। ਜਮਰੌਦ ਦੇ ਕਿਲ੍ਹੇ ਨੂੰ ਘੇਰ ਲਿਆ ਜਾਂਦਾ ਹੈ ਅਤੇ ਲੜਾਈ ਸ਼ੁਰੂ ਹੋ ਜਾਂਦੀ ਹੈ। ਜਦੋਂ ਇਸ ਦੀ ਖਬਰ ਹਰੀ ਸਿੰਘ ਨਲੂਆ ਤੱਕ ਪਹੁੰਚਦੀ ਹੈ ਤਾਂ ਉਹ ਆਪਣੀ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ ਆਪਣੇ 3000 ਸੈਨਿਕਾਂ ਨਾਲ ਜਮਰੌਦ ਦੇ ਕਿਲ੍ਹੇ ਵੱਲ ਤੁਰ ਪੈਂਦੇ ਹਨ। ਤਾਂ ਹਰੀ ਸਿੰਘ ਨਲੂਆ ਨੂੰ ਦੇਖ ਕੇ ਅੱਧੇ ਅਫਗਾਨੀ ਤਾਂ ਉੱਥੋਂ ਡਰ ਕੇ ਭੱਜ ਜਾਂਦੇ ਹਨ ਅਤੇ ਬਾਕੀ ਕੁਝ ਮਾਰੇ ਜਾਂਦੇ ਹਨ। ਮੁਹੰਮਦ ਖਾਂ ਦੇ ਪੁੱਤਰ ਵੀ ਮਾਰੇ ਜਾਂਦੇ ਹਨ। ਜਦੋਂ ਅਫਗਾਨੀ ਭੱਜਦੇ ਹਨ ਤਾਂ ਕੁਝ ਸਿੰਘ ਉਹਨਾਂ ਦੇ ਪਿੱਛੇ ਭੱਜ ਜਾਂਦੇ ਹਨ, ਜਿਨ੍ਹਾਂ ਵਿੱਚ ਭਾਈ ਨਿਧਾਨ ਸਿੰਘ ਪੰਜ ਹੱਥਾ ਵੀ ਹੁੰਦੇ ਹਨ। ਅਫਗਾਨੀਆਂ ਦੇ ਪਿੱਛੇ ਜਾਂਦੇ ਜਾਂਦੇ ਕਾਫੀ ਅੱਗੇ ਨਿਕਲ ਜਾਂਦੇ ਹਨ। ਉੱਥੇ ਇਹਨਾਂ ਉੱਪਰ ਅਫਗਾਨੀ ਦੁਬਾਰਾ ਹਮਲਾ ਕਰ ਦਿੰਦੇ ਹਨ। ਫਿਰ ਇਹਨਾਂ ਦੀ ਮਦਦ ਲਈ ਹਰੀ ਸਿੰਘ ਨਲੂਆ ਜੀ ਪਿੱਛੇ ਆਉਂਦੇ ਹਨ। ਪਹਾੜੀਆਂ ਉੱਤੋਂ ਅਫਗਾਨੀ ਉਹਨਾਂ ਉੱਤੇ ਗੋਲੀ ਚਲਾ ਦਿੰਦੇ ਹਨ। ਇਸ ਤਰ੍ਹਾਂ ਹਰੀ ਸਿੰਘ ਨਲੂਆ ਜੀ ਨੂੰ ਦੋ ਗੋਲੀਆਂ ਲੱਗਦੀਆਂ ਹਨ। ਗੋਲੀਆਂ ਦੀ ਪਰਵਾਹ ਨਾ ਕਰਦੇ ਹੋਏ ਹਰੀ ਸਿੰਘ ਨਲੂਆ ਜੀ ਉਹਨਾਂ ਨੂੰ ਮਾਰ ਕੇ ਹੀ ਵਾਪਸ ਆਉਂਦੇ ਹਨ। ਇਹ ਦੋ ਗੋਲੀਆਂ ਹਰੀ ਸਿੰਘ ਨਲੂਆ ਜੀ ਦੀ ਸ਼ਹਾਦਤ ਦਾ ਕਾਰਨ ਬਣਦੀਆਂ ਹਨ। ਸ਼ਹਾਦਤ ਤੋਂ ਪਹਿਲਾਂ ਹਰੀ ਸਿੰਘ ਨਲੂਆ ਸਿੰਘਾਂ ਨੂੰ ਹੁਕਮ ਲਗਾਉਂਦੇ ਹਨ, ਮੇਰੀ ਮੌਤ ਦੀ ਖਬਰ ਅਫਗਾਨੀਆਂ ਤੱਕ ਨਹੀਂ ਜਾਣੀ ਚਾਹੀਦੀ, ਜਦੋਂ ਤੱਕ ਲਾਹੌਰ ਤੋਂ ਹੋਰ ਫੌਜ ਨਹੀਂ ਆ ਜਾਂਦੀ। ਇਸ ਲਈ ਹਰੀ ਸਿੰਘ ਨਲੂਆ ਦੀ ਮੌਤ ਦੇ 4 ਦਿਨ ਬਾਅਦ ਉਹਨਾਂ ਦੇ ਕਮਰੇ ਅੰਦਰ ਖਾਣ ਲਈ ਭੋਜਨ ਤੱਕ ਭੇਜਿਆ ਜਾਂਦਾ ਅਤੇ ਕਛਹਿਰਾ ਪਾਣੀ ਨਾਲ ਨਿਚੋੜ ਕੇ ਸੁੱਕਣਾ ਪਾਇਆ ਜਾਂਦਾ, ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਕਿ ਹਰੀ ਸਿੰਘ ਨਲੂਆ ਜੀ ਦੀ ਸ਼ਹਾਦਤ ਹੋ ਚੁੱਕੀ ਹੈ। ਇਸ ਤਰ੍ਹਾਂ ਇਹ ਹਰੀ ਸਿੰਘ ਨਲੂਆ ਦਾ ਨਹੀਂ ਬਲਕਿ ਪੰਜਾਬ ਦੀ ਕਿਸਮਤ ਦਾ ਐਂਡ ਹੋਇਆ ਸੀ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਿੱਖ ਰਾਜ ਇੱਕ ਇੰਚ ਵੀ ਨਾ ਵਧਿਆ। ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।